ਟੈਂ, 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 ਟੈਂ। ਲੈ ਫੜ ਪੈਸੇ ਫੜ, ਚੱਲੀਏ ਫਿਰ। ਆ ਛੇਤੀ ਕਰ, ਤੂੰ ਜੇਬ ਚ ਪਾ, ਮੈਂ ਸਿੱਟ ਨਾ ਦੇਵਾਂ। ਇਹ ਕੋਈ ਗੱਲ ਹੈਗਾ ਕੋਈ ਯਾਰ, ਐਂ ਮੂੰਹ ਲੁਕੋਈ ਜਾਂਦਾ। ਪਹਿਲੀ ਵਾਰੀ ਆਇਆ ਕੈਮਰੇ ਦੇ ਸਾਹਮਣੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਨਵੇਂ ਬਲੌਗ ਦੇ ਵਿੱਚ। ਤੇ ਗੱਗੂ ਨੌਜਵਾਨ ਨੂੰ ਸਪੈਸ਼ਲ ਸੱਦਿਆ ਉਧਰੋਂ ਫੋਨ ਕਰਕੇ, ਤੇ ਟੋਕਰਿਆਂ ਵਾਲੇ ਵੀਰ ਕੋਲੇ ਜਾਂਦੇ ਆ, ਆਪਣੇ ਟੋਕਰੇ ਚੱਕ ਕੇ ਲਿਆਉਣੇ ਆ। ਨਾ ਸਾਈ ਤਾਂ ਉਹਨੂੰ ਪੈਸੇ ਪਰਸੋਂ ਦੀ ਗੱਲ ਹੋਈ ਸੀ, ਉਹਨੇ ਕਹਿੰਦਾ ਬਈ ਮੈਂ ਆਥਣ ਨੂੰ ਬਣਾ ਦੂੰਗਾ। ਕੱਲ੍ਹ ਕਿਸੇ ਮਿੱਤਰ ਤੋਂ ਫੋਨ ਲਵਾਇਆ ਸੀ ਉਹਨੇ ਕਿ ਬਈ ਟੋਕਰੇ ਬਣੇ ਪਏ ਆ, ਕਹਿੰਦੇ ਲੈ ਜਾਓ। ਮੈਂ ਕਿਹਾ ਸੁਬਾਹ ਲੈ ਕੇ ਜਾਵਾਂਗੇ ਤੇ ਦੇਖਦੇ ਆ ਜਾ ਕੇ ਕਿਹੋ ਜਿਹੇ ਟੋਕਰੇ ਬਣੇ ਆਗੇ। ਤੇ ਗੱਗੂ ਨੌਜਵਾਨ ਨੂੰ ਲੈ ਕੇ ਜਾਣਾ ਨਾਲ, ਸਪੈਸ਼ਲ ਫਰਮਾਇਸ਼ ਤੇ ਆਉਂਦਾ, ਊਂ ਤਾਂ ਇਹ ਘੱਟ ਹੀ ਆਉਂਦਾ ਗਾ ਇਹ ਇੱਧਰ। ਫਿਰ ਕੰਮ ਕਰੀ ਜਾਂਦਾ ਸੀ ਵੈਸੇ, ਇਹ ਕੁੱਟੀ ਜਾਂਦਾ ਉੱਧਰ ਮਿੱਟੀ ਫਰਸ਼ ਲਾਉਣ ਵਾਸਤੇ। ਤੇ ਬਾਕੀ ਅੱਜ 6 ਚੇਤ, ਕੀ ਲੱਗ ਗਿਆ ਯਾਰ ਗੱਗੂ ਤੇ? ਮੇਰੇ ਹੱਥ ਤੇ ਹੀ ਕੁਛ ਲੱਗਿਆ ਹੋਇਆ ਮੈਨੂੰ ਲੱਗਦਾ। 6 ਚੇਤ, 19 ਮਾਰਚ ਸਾਲ 2024। ਹਾਂ, ਦਿਨ ਹੈਗਾ ਮੰਗਲਵਾਰ ਦਾ, ਸਮਾਂ ਹੈਗਾ ਇਸ ਵਕਤ 9:20 ਮਿੰਟਾਂ ਦਾ। ਤੇ ਟੋਕਰੇ ਚੱਕ ਕੇ ਲਿਆਉਣੇ, ਦੇਖਦੇ ਆ ਕਿਹੋ ਜਿਹੇ ਬਣੇ ਆ। ਉਸ ਤੋਂ ਉਪਰੰਤ ਗੱਗੂ ਨਾਲ ਸਲਾਹ ਹੋਈ ਹੈ ਥੋੜ੍ਹੀ, ਇੱਕ ਹੋਰ ਤੂਤ ਖੜ੍ਹਾ ਗਾ, ਉਹ ਵੱਢ ਕੇ ਲਿਆਵਾਂਗੇ ਤੇ ਅਗਲੀ ਕਾਰਵਾਈ ਦਿਨ ਦੀ ਸਾਰੀ ਦਿਖਾਉਂਦੇ ਆ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਆਇਆ ਗੱਗੂ? ਤੇ ਇਹ ਕਹਿੰਦਾ ਮੇਰੀ ਵੀਡੀਓ ਨਾ ਬਣਾ ਅੱਜ, ਪਤਾ ਨਹੀਂ ਕਾਹਤੋਂ ਸੰਗ ਜੀ ਮੰਨੀ ਜਾਂਦਾ ਚੋਬਰ। ਹਾਂ, ਪੈਸੇ ਪਾ ਲਏ। ਚੱਲ ਫਿਰ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਤੇ ਲੀਡਰਾਂ ਵਾਲੀ ਸਤਿ ਸ੍ਰੀ ਅਕਾਲ ਹੋ ਗਈ ਤੇਰੀ ਇਹ ਤਾਂ। ਬੋਲ ਮਾਰ ਕੇ ਗੱਗੂ ਯਾਰ। ਹੈਂ? ਬਾਈ ਕਹਿ ਦੇ, ਨਾਂ ਨੂੰ ਕੀ ਹੈਗਾ?
ਬਾਈ।
ਗਾਂਹ ਹੋ ਜਾ ਮਾੜਾ ਜਿਹਾ। ਇੱਕ ਬੋਲ ਹੋਰ ਮਾਰ ਦੇ।
ਬਾਈ, ਇਹ ਕਰੀ।
ਟੋਕਰੇ ਲਿਆਣੇ ਸੀਗੇ, ਟੋਕਰੇ ਲਿਆਣੇ ਸੀਗੇ, ਟੋਕਰੇ। ਹੈਂ? ਹੈਗਾ?
ਟੋਕਰੇ ਲੈ ਕੇ ਜਾਣੇ ਸੀਗੇ ਜੀ। ਘਰੀ ਹੈ ਜੀ? ਠੀਕ ਹੈ। ਉਹ ਬੱਲੇ। ਕੀ ਕਹਿੰਦੇ ਗੱਗੂ? ਅੱਛਾ, ਕੈਸਾ ਮਹਿਸੂਸ ਹੋ ਰਿਹਾ ਬਾਹਲੇ ਚਿਰ ਬਾਅਦ ਪਿੰਡ ਚ ਆ ਕੇ ਗੱਗੂ ਅੱਜ? ਹੈਂ, ਕਿਵੇਂ ਜਿਹਾ ਲੱਗਦਾ ਹੈਂ?
ਠੀਕ ਆ, ਮੈਂ ਤਾਂ ਰੋਜ਼ ਹੀ ਗੇੜਾ ਦਿੰਦਾ ਪਿੰਡ ਚ। ਸਬਜ਼ੀ ਪਾਣੀ
ਤੇ ਟੋਕਰੇ ਆਪਣੇ ਬਈ ਉਹ ਹਰੇ ਮਤਲਬ ਫੁੱਟ ਗਿਆ ਸੀ ਤੂਤ ਦੇ ਪੱਤੇ ਫੁੱਟੇ ਪਏ ਸੀਗੇ ਉਹਦੇ।
ਆਹ ਸਾਡਾ ਕੰਮ ਗਲਤ ਆ ਯਾਰ।
ਵੇਖਦੇ ਆ ਕਿਹੋ ਜਿਹੇ ਬਣੇ ਹੈਗੇ। ਤੇ ਇੱਕ ਨਹੀਂ ਇੱਕ ਤੂਤ ਹਰਾ ਜਿਹਾ ਹੋਰ ਵੀ ਖੜਾ ਗਾ ਫੁੱਟਿਆ ਹੋਇਆ। ਤੇ ਅੱਜ ਗੱਗੂ ਨਾਲ ਲਾਈ ਆ ਸਾਈ ਆਪਾਂ, ਉਹ ਵੱਢ ਲਿਆਵਾਂਗੇ ਗੱਗੂ 2 ਘੰਟਿਆਂ 'ਚ ਹੀ। ਹੈਂ, ਤੇ ਪ੍ਰਸ਼ਾਦਾ ਪਾਣੀ ਛਕ ਲਈ ਜਾ ਕੇ, ਤੇ ਉਹ ਵੀ ਵੇਖਦੇ ਆ ਕਿਹੋ ਜਿਹੇ ਬਣੇ ਆ। ਤੇ ਇੱਧਰ ਸਾਡੇ ਪਿੰਡ ਦਾ ਵਿਚਾਲਾ ਆ ਇਹ, ਇੱਥੇ ਜਿੱਥੇ ਆਪਾਂ ਆਏ ਆਂਗੇ ਟੋਕਰੇ ਲੈਣ। ਜੈ ਸੇਠਾਂ ਦੀ। ਵੜ ਜਾ ਅੰਦਰ ਕੋਈ ਨਾ। ਨਾ ਭਰਾਵਾ ਕਹਿੰਦਾ ਵੀਡੀਓ 'ਚ ਨਾ ਆ ਜਾ। ਲਓ ਜੀ, ਪਹਿਲਾਂ ਤਾਂ ਆਪਣੇ ਟੋਕਰੇ ਵੇਖੋ। ਆਹ ਤਾਂ ਐਂ ਲੱਗਦਾ ਹਾਰ ਸ਼ਿੰਗਾਰ ਜਿਹਾ ਲਾਇਆ ਹੁੰਦਾ ਜਿਵੇਂ ਹਨਾ।
ਬਸ ਇਵੇਂ ਸਿੱਟ ਕੇ ਅਸੀਂ ਉਵੇਂ ਹੀ ਆ।
ਤੇ ਇਹ ਆਪਣਾ ਤੂਤ ਫੁੱਟਿਆ ਸੀ, ਜਿਵੇਂ ਪਹਿਲਾਂ ਗੱਲ ਕਰੀ ਸੀਗੀ, ਤੇ ਉਹਦੇ ਬਾਈ ਹਾਂ, ਇਹ ਸੁੱਕ ਕੇ ਭੁਰ ਜਾਣਗੇ।
ਇਹ ਤਾਂ ਇਹ ਕੱਚੇ ਪਏ ਭੁਰ ਜਾਣਗੇ।
ਬਾਈ ਕਹਿੰਦੇ ਇਹਨਾਂ ਨਾਲ ਪਹਿਲਾਂ ਗੱਲ ਕਰਕੇ ਗਏ ਸੀਗੇ, ਤੇ ਆਪਣੇ ਪਿੰਡ ਦੇ ਬਹੁਤ ਹੀ ਸੂਝਵਾਨ ਜਿਹੇ ਕਰੈਕਟਰ, ਸਾਊ ਜਿਹੇ ਸੁਭਾਅ ਦੇ, ਤੇ ਇਹਨਾਂ ਤੋਂ ਟੋਕਰੇ ਬਣਵਾਏ ਆ। ਕੀ ਕੀ ਰੇਟ ਹੈ ਇੱਕ ਟੋਕਰਾ ਬਣਵਾਈ?
200 ਰੁਪਈਆ।
100 ਰੁਪਈਆ ਇੱਕ ਟੋਕਰੇ ਦਾ। ਤੇ ਟੋਕਰੀ ਹੁਣ ਤੁਹਾਡੇ ਕੋਲ ਕੋਈ ਬਣੀ ਹੋਈ ਹੈ ਨਹੀਂ ਹਨਾ?
ਹੈ ਹੀ ਨਹੀਂ। ਹਾਂ, ਕਰ ਲੈ, ਕਰ ਲੈ।
ਚੱਲ ਹੋਰ ਵੱਢ ਲਿਆਵਾਂ ਤੂੰ ਤਾਂ ਅੱਜ ਮੈਂ ਅੱਜ ਗੱਗੂ ਨੂੰ ਲਾਈ ਆ ਸਾਈ, ਅੱਜ ਜਾਂਦੇ ਹਾਂ ਅਸੀਂ, ਛੇਤੀ ਵੱਢ ਲਿਆਵਾਂਗੇ।
ਤੇ ਉੱਥੇ ਬੈਠੇ ਹਾਂ ਮੈਂ, ਉਹ ਉੱਥੇ ਬੈਠੂ।
ਹੈਂ, ਹਾਂ ਉੱਥੇ ਆ ਜਾਵਾਂਗੇ ਗੱਗੂ।
ਹਾਂ, ਕਾ ਗੇਟ।
ਆਹ 300 ਰੁਪਈਆ ਦੇ ਦਿਓ ਬਾਈ ਨੂੰ। ਆ ਗਿਆ ਸੇਠਾ, ਮੈਂ ਘੁਮਾਉਣਾ ਤੇਰੇ ਬਣੀ ਕੈਮਰਾ, ਕੋਈ ਨਾ। ਸੇਠ ਅੰਦਰ ਵੜ ਗਿਆ ਭੱਜ ਕੇ। ਹਾਂਜੀ ਲਓ ਜੀ, ਆਹ ਹਾਰ ਸ਼ਿੰਗਾਰ ਜਿਹਾ ਸੋਹਣਾ ਲੱਗਦਾ ਨਾ ਸੇਠ।
ਠੀਕ ਆ। ਇਹ ਤਾਂ ਬੜਾ ਸੁੱਕੂ ਗਏ, ਉਹ ਬਹੁਤ ਵਧੀਆ ਲੱਗਦੇ ਸੀ ਬਣਾਏ ਬਣਾਏ ਨੂੰ।
ਹਾਂ ਕਰੋ ਭਾਈ ਟੋਕਰੇ ਸਾਡੇ ਚੈੱਕ, ਕਿੱਡੇ ਸੋਹਣੇ ਲੱਗ ਰਹੇ ਹਾਰ ਸ਼ਿੰਗਾਰ ਵਾਲੇ ਦੇ। ਇਹ ਤੂਤ ਤਾਂ ਆਪਾਂ ਵੈਸੇ ਵੱਢਣਾ ਨਹੀਂ ਸੀਗਾ, ਹੁਣ ਲੇਟ ਹੋ ਗਏ, ਫਿਰ ਅਗਲੇ ਸਾਲ ਵਧੀਆ ਸਹੀ ਨਹੀਂ ਫੁੱਟਦਾ ਹਨਾ ਜੇ ਲੇਟ ਵੱਢ ਗਏ।
ਹਾਂ, ਫੇਰ ਨਹੀਂ ਹੋਣਾ।
ਪਰ ਇਹ ਆਪਣੇ ਉੱਥੇ ਜਿਵੇਂ ਪਹਿਲਾਂ ਦੱਸਿਆ ਜੀ ਪਾਈਪ ਲਾਈਨ ਪਈ ਜਾਂਦੀ ਹੈਗੀ, ਤਾਂ ਕਰਕੇ ਇਹ ਹੁਣ ਪੱਟਣਾ ਹੀ ਪੈਣਾ ਤੂਤ ਉੱਥੋਂ ਖਾਲ ਤੋਂ, ਤਾਂ ਅਸੀਂ ਲੇਟ ਫੇਟ ਜਿਹੇ ਜਿਹਾ ਉਹ ਵੱਢਿਆ ਗਿਆ। ਪਹਿਲਾਂ ਟਾਈਮ ਤੇ ਵੱਢ ਲਿਆਉਂਦੇ ਸੀ ਮੈਂ ਤੇ ਗੱਗੂ, ਫਿਰ ਇਹਨਾਂ ਦੇ ਮਿਸਤਰੀ ਲੱਗਿਆ ਹੋਇਆ ਤਾਂ ਕਰਕੇ ਵੱਢਿਆ ਨਹੀਂ ਗਿਆ। ਹਜੇ ਇੱਕ ਤੂਤ ਅੱਜ ਹੋਰ ਵੱਢਣ ਜਾਵਾਂਗੇ। ਜੈ ਸੇਠਾਂ ਦੀ। ਕੀ ਹਾਲ ਆ? ਤੇ ਇਤਨਾ ਸ਼ਰਮਾ ਕਿਉਂ ਰਹੇ ਸੇਠ? ਸੇਠ ਤਾਂ ਊਂ ਹੀ ਨਹੀਂ ਸੰਗਦੇ ਹੁੰਦੇ ਯਾਰ।
ਉਹ ਚਾਹ ਬਣਾਣੀ।
ਨਹੀਂ ਨਹੀਂ, ਬਸ ਮਿਹਰਬਾਨੀ, ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤੇ ਵੇਖਦੇ ਹਾਂ ਅੱਜ ਟਾਈਮ ਨਾਲ ਹੀ ਵੱਢ ਲਿਆ ਤੁਹਾਡੇ ਕੋਲੇ, ਅੱਜ ਹੀ ਰੱਖ ਜੂ ਫਿਰ ਹੋਰ।
ਕੋਈ ਕੋਈ, ਚੰਗਾ ਚੰਗਾ, ਠੀਕ ਆ।
ਠੀਕ ਹੈ ਜੀ। ਕਾਹਦਾ? ਟੋਕਰਿਆਂ ਦਾ ਵੀ ਲੇਟ ਵੱਢ ਕੇ ਲਿਆਏ ਅਸੀਂ। ਚਲੋ ਤੁਸੀਂ ਕਹਿੰਦੇ ਤਾਂ ਪਾ ਦਿੰਦੇ ਆ। ਵਧੀਆ ਵਧੀਆ ਚੱਲੀ ਜਾਂਦਾ ਕੰਮ।
ਟੋਕਰੇ ਵਾਲੇ ਤਾਂ ਹਰੇ ਹੋ ਗਏ।
ਹਰੀਆਂ ਹਰੀਆਂ ਬੂਟੀਆਂ ਬਸ ਤਿੰਨ ਹੀ ਫਿਰ।
ਥੱਲੇ ਰੱਖੀ ਗੱਗੂ। ਤਿੰਨ ਹੀ ਕਿਹਾ ਤਾਂ ਸੀ ਉਹਨੇ, ਤਿੰਨ ਬਣਨਗੇ।
ਆ ਕੀ ਬਹੁਤ ਸੋਹਣੇ ਤੇ ਬੂਟੀਆਂ ਪਾਈਆਂ ਨੇ, ਜਿਵੇਂ ਐ ਲੱਗਦਾ ਹੈਗਾ।
ਕਿੱਡੇ ਸੋਹਣੇ ਲੱਗਦੇ ਨੇ ਮੰਮੀ।
ਦੇਖ ਲੈ ਉਹ
ਆ ਟੋਕਰੇ ਲੈ ਤੂੰ। ਉਹ ਨਹੀਂ ਲਿਆਏ ਛਾਬਾ ਬੋਟਾ।
ਅਗਲਾ
ਚੋਬਾ ਸ਼ਾਬਾ ਹੈ ਨਹੀਂ ਕਹਿੰਦਾ, ਮੈਂ ਕਿਹਾ ਅੱਜ ਹੋਰ ਵੱਢ ਕੇ ਲਿਆਵਾਂਗੇ, ਉਹ 'ਚ ਬਣਾ ਦਿਓ। ਕਹਿੰਦਾ ਹਾਂ ਕਰ ਲੂੰਗਾ।
ਉਹ ਮੈਂ ਮਰ ਜਾ। ਐਤਕੀ ਥੱਲੇ ਵਧੀਆ ਲੱਗਦੇ ਨੇ, ਐਤਕੀ ਥੱਲੇ ਵਧੀਆ ਲੱਗਦੇ, ਕਹਿ ਕੇ ਆਏ ਸੀ
ਹੈ ਨਹੀਂ ਹੁਣ ਕਹਿੰਦਾ ਮੌਕੇ ਤੇ ਬਣਿਆ ਹੋਇਆ ਹੈ। ਖਾ ਲਾ ਖਾ ਲਾ ਗੁਲਗੁਲੇ ਗੱਗੂ।
ਬੂਟੇ ਆ ਗੁਰਗਰੀ ਸੀ ਸੱਤ ਨੇ ਮੈਂ ਦਿੱਤੇ ਨਹੀਂ, ਲੈ ਜਾ।
ਨਾ ਕਿਹਾ ਤਾਂ ਕੁਛ ਨਹੀਂ, ਵਧੀਆ ਬਣਾਇਆ ਸੀਗਾ। ਵੱਡੇ ਮੰਮੀ ਨੂੰ ਦਿਖਾ ਕੇ ਮੈਂ ਟੋਕਰਾ।
ਸੱਤ ਬੂਟੀਆਂ ਬੰਦ ਨੇ।
ਮੰਮੀ ਟੋਕਰਾ ਦੇਖੋ ਬੂਟੇ। ਉਹ ਰੋਟੀ ਖਾ ਕੇ ਆ ਜਾ, ਚੱਲਾਂਗੇ ਹੁਣੀ ਆਪਾਂ। ਦੇਖਿਓ ਮੰਮੀ, ਡਿਜ਼ਾਈਨ ਪਾਤੇ ਉਹਨਾਂ ਨੇ ਟੋਕਰੇ 'ਚ। ਹਾਂ, ਕਿੱਡੇ ਸੋਹਣੇ ਆ ਨਾ
ਹਾਂ ਹਾਂ, ਕਿਵੇਂ ਜੀ ਕਰਤਾ ਵੇ? ਕੀ ਆ ਇਹ? ਕਪਾ ਹੋਆ ਠੀਕ ਆ।
ਟੋਕਰਾ। ਕੀ ਆ?
ਹੁਣ ਤਾਂ ਨਾਲ ਹੀ ਪੱਤੇ ਸਣੇ ਬਣਾਤਾ ਹੁਣ ਤਾਂ।
ਹੂੰ? ਉਹ ਕਹਿੰਦਾ ਸੁੱਕ ਕੇ ਝੜ ਜਾਣਗੇ, ਤਾਂ ਹੀ ਉਹਨੂੰ ਪੁੱਛ ਕੇ ਵੱਢ ਕੇ ਲਿਆਇਆ ਸੀ ਪਹਿਲਾਂ।
ਅੱਛਾ ਠੀਕ ਆ। ਬੜਾ ਹੀ ਸੋਹਣਾ ਲੱਗਦਾ ਇਹਦਾ, ਐਂ ਲੱਗਦਾ ਪੁਦੀਨਾ ਲਾਇਆ ਹੁੰਦਾ ਇਹਦੇ। ਬੜਾ ਵਧੀਆ ਲੱਗਦਾ ਭਾਈ ਟੋਕਰੇ ਦਾ ਤਾਂ ਗੱਲਾਂ ਹੀ ਹੋਣਗੀਆਂ।
ਠੀਕ ਹੈ। ਵੱਡੇ ਮਾਈ ਤਾਜ ਹੋਰੇ ਗਏ ਸਕੂਲ ਮੰਮੀ?
ਹਾਂ ਬਾਜੂ ਬਸ।
ਤੇ ਵੱਡੇ ਮੰਮੀ ਮੇਰੇ ਮਾਸੀ ਜੀ, ਵੱਡੇ ਮੰਮੀ ਕਹਿੰਦੇ ਹੁੰਦੇ ਅਸੀਂ ਸ਼ੁਰੂ ਤੋਂ ਪਹਿਲਾਂ ਤੋਂ। ਹਾਂਜੀ, ਟੋਕਰੇ ਦੀ ਚਾਅ ਚੱਲ ਰਿਹਾ ਸਾਨੂੰ ਤਾਂ।
ਜਿਹੜੀਆਂ ਆਹ ਛੱਡੀਆਂ ਜਿਹੜੀਆਂ ਇਹਨਾਂ ਦਾ ਲਿਆ ਕੇ ਇੱਥੇ ਮਿੱਠਾ ਬੰਨ ਦਿੰਦੇ ਰਾਤ ਨੂੰ, ਐ ਮੋੜ ਮੋੜ ਵਿੱਚ ਪਾ ਦਿੰਦੇ ਨੇ।
ਹਾਂ,
ਆਹ ਪਾਈਆਂ ਪਈਆਂ।
ਟੋਕਰਾ ਬਣਾਉਣ ਦਾ ਲੋੜ ਹੀ ਪੱਟ ਗਿਆ ਹਨਾ।
ਉਹ ਟਿੱਬਾ ਬਣਾਤਾ ਕੰਜਰ ਦੇ।
ਚਿੱਬੇ ਤਾਂ ਸਾਰੇ ਹੀ ਨੇ, ਉਹ ਸਾਹਮਣੇ ਨਹੀਂ।
ਚਿੱਬੇ ਤਾਂ ਹੋ ਜਾਣਗੇ ਸਿੱਧੇ, ਪਹਿਲਾਂ ਵੀ ਉਹ ਐਂ ਲੱਗਦੇ ਹੁੰਦੇ ਸੀ ਅਰੇ ਜੇ।
ਉਹ ਤਾਂ ਕੋਈ ਨਹੀਂ, ਤਾਂ ਬਲਾਈ ਸੋਹਣੀ ਸੀ ਬਹੁਤ।
ਚਲੋ ਮਾਈ ਬੁਲਾਓ ਕਰਾਂ ਫਤਿਹ ਸਾਰੇ ਦੇਖਣ ਵਾਲੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਕੰਜਰ ਦਿਓ।
ਤੇ ਟੋਕਰੇ ਬਣਾ ਲਿਆ ਆ ਗੁਰਬਰਾੜ ਤੇ ਕਦਰ ਹੋਵੇ ਸਮਤ ਪਾਉਣ ਸੀ। ਸਤਿ ਸ੍ਰੀ ਅਕਾਲ, ਧੰਨਵਾਦ। ਲਾਇਕ ਸ਼ੇਅਰ ਜ਼ਰੂਰ ਕਰਿਓ ਪਹਿਲੇ, ਧੰਨਵਾਦ। ਤੇ ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜੋ ਟੋਕਰਿਆਂ ਦਾ ਵੀ। ਬੂਟੀਆਂ ਸੋਹਣੀਆਂ ਲੱਗਦੀਆਂ ਨੇ ਘਰਾਂ, ਬੂਟੀਆਂ ਸੋਹਣੀਆਂ ਲੱਗਦੀਆਂ,
ਕਹੇ ਜੇ ਲੱਗੇ ਸਾਡੇ ਟੋਕਰੇ ਬਾਈ? ਕਦੇ ਬਣਵਾਏ ਆ ਕਿਸੇ ਨੇ ਇਹੋ ਜਿਹੇ ਟੋਕਰੇ ਬਾਈ? ਲਾਜ਼ਮੀ ਦੱਸਿਓ ਬੂਟੀਆਂ ਵਾਲੇ।
ਬਹੁਤ ਸੋਹਣੇ ਲੱਗਦੇ ਨੇ।
ਚਲੋ ਅਸੀਂ ਜਾਂਦੇ ਆ ਖੇਤ ਮਾਈ ਉਹਨੂੰ ਰੋਟੀ। ਚਲੋ ਤੋਰ ਗੱਡੀ ਗੱਗੂ।
ਖਾਣ ਪੀਣ ਆ ਸਵਾਦ।
ਖਾਇਆ ਰੋਟੀ ਰੱਜ ਕੇ।
ਹੂੰ। ਢਿੱਡ ਦਾ ਗੋਲ ਗਾਣਾ ਭਰ ਗਿਆ ਸੀ।
ਚੱਲ ਚੰਗਾ ਮਾਈ, ਸਤਿ ਸ੍ਰੀ ਅਕਾਲ।
ਸੱਤ ਅੱਠ ਗੋਲ ਗਏ ਸੀਗੇ, ਢਿੱਡ ਭਰ ਗਿਆ ਉਹਨਾਂ ਨੇ।
ਗੁਲਗੁਲੇ ਖਾ ਕੇ ਆਇਆ ਮੰਮੀ, ਰੋਟੀ ਕਿਹੜੀ ਖਾ ਕੇ ਆਇਆ ਇਹ? ਠੀਕ ਹੈ ਚੱਲ। ਆ ਕੀ ਮੰਗੀ ਜਾਂਦੀਆਂ ਕੱਟੀਆਂ ਆਈਆਂ ਜਮੇ ਓਏ ਸਾਵਾਂ ਹੀ ਉਵੇਂ ਹੀ ਕਰਤਾ, ਬੋਲ ਦੂੰ ਓਏ। ਦੁਬਾਰੇ ਕਰੀ।
ਨਾ। ਮਹਾ ਸਾਹ ਆਉਂਦਾ ਯਾਰ, ਜਦੋਂ ਮਿਸਤਰੀ ਹਟ ਜਾਣਾ ਕਰੋ।
ਅੱਛਾ ਜੀ ਚੱਲ ਹੁਣ ਨਜ਼ਾਰੇ ਆ ਤੈਨੂੰ 4 ਦਿਨ ਜਿੰਨੇ ਚਿਰ ਨਹੀਂ ਆਉਂਦਾ।
ਹੋਰ ਯਾਰ, ਇਹ ਕਾਹਦੇ ਨੇ ਤੜਕੇ ਯਾਰ ਉੱਠ ਕੇ ਚਾਲੇ ਦੀ ਹੁਣ।
ਚੱਲ ਮੋਟਰ ਛੱਤੂ ਨੇ ਚਲਾ ਰੱਖੀ ਹਾਲੇ। ਹਾਂ, ਦੂਜੀ ਉਹ ਲਾਈ ਜਾਂਦਾ ਲੋਗਾ ਚਾਚਾ। ਵਧੀਆ ਸਿਹਤ ਆ ਨਾ, ਉਸ ਖਾਲ ਹੀ ਨਹੀਂ ਵਿਹਲਾ, ਤੂੰ ਕਿੱਥੋਂ ਦੀ ਲਾਏਗਾ? ਹਾਂ, ਕੱਲ ਨੂੰ ਚਲਾ ਲਈ, ਅੱਜ ਲੱਗ ਜੂ ਛੱਤੂ ਦਾ, ਅੱਜ ਡਬਲ ਚੱਲੂ ਲਾਈਟ। ਹੋਰ ਠੀਕ ਹੈ? ਹੈਂ? ਰਾਤ ਨੂੰ ਚੱਲੂਗੀ, ਹੱਥ ਹਨੇਰੇ ਹੋਏ ਤੱਕ ਲਾਊ, ਅੱਜ ਲੱਗ ਜੂ ਰਾਤ ਨੂੰ ਉਹਦਾ। ਭਜਾ ਲਿਆ ਮਾੜਾ ਜਿਹਾ।
ਆ ਜਾ।
ਚੱਲ।
ਕੀ ਕਹਿੰਦਾ?
ਗੱਡੀ ਆ ਗਈ ਮੂਹਰੇ ਕਹਿੰਦਾ। ਹਾਂ, ਹਾਂ, ਹਾਂ। ਚੱਕ ਗੱਗੂ, ਇੱਟਾਂ ਇੱਟਾਂ ਕਰਤੀਆਂ ਤੇ ਪੱਟ ਤਾਂ ਭਾਈ ਪੁਰਾਣਾ ਖਾਲ, ਪਾਈਪਲਾਈਨ ਪਿੱਛੋਂ ਬਣਦੀ ਆਉਂਦੀ ਆ ਤੇ ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਕਰਿਆ। ਊਂ ਤਾਂ ਇਹ ਖਾਲ ਵਾਲੇ ਕਰਦੇ ਹੁੰਦੇ ਆ, ਅੱਧੇ ਅੱਧੇ ਪਚੱਧੇ ਰੇਟ ਦੇ ਇੱਟਾਂ ਇਹ ਚੁਕਾ ਦਿੰਦੇ ਹੁੰਦੇ, ਵੇਚ ਦਿੰਦੇ ਹੁੰਦੇ ਆ। ਵੈਸੇ ਇੱਟਾਂ ਬਹੁਤ ਚਿਰ ਦਾ, ਬਹੁਤ ਪੁਰਾਣਾ, 25-30 ਸਾਲਾਂ ਦਾ ਬਣਿਆ ਹੋਇਆ ਸੀਗਾ ਇਹ। ਤੇ ਇੱਟਾਂ ਤਾਂ ਇਹਦੇ 'ਚ ਥੋੜ੍ਹੀਆਂ ਨਿਕਲਣੀਆਂ ਹੁਣ ਤੇ ਅੱਧੀਆਂ ਤਾਂ ਬਾਹਣਾਂ 'ਚ ਹੀ ਫਿਰਦੀਆਂ, ਕੋਈ ਸੁਹਾਗੇ 'ਚ ਆ ਗਈਆਂ, ਕੋਈ ਤਵੀਆਂ 'ਚ ਆ ਗਈਆਂ, ਹੈ ਨਾ ਗੱਗੂ?
ਆਪਾਂ ਤਾਂ ਲੋੜ ਹੀ।
ਔਰ ਹਨੇਰੇ ਸਵੇਰੇ ਠੇਡੇ ਖਾਂਦੇ ਫਿਰਦੇ ਰਹਿੰਦੇ ਸੀਗੇ। ਤੇ ਵਧੀਆ ਖੈਰ ਸੁੱਖ ਰਾਜੀ ਬਾਜੀ ਸੁਣੀ ਪਰਮਾਤਮਾ ਨੇ, ਪਾਈਪਲਾਈਨ ਪੈ ਜੂ। ਗੱਗੂ ਕਹਿੰਦਾ, ਪਹਿਲੀ ਗੱਲ ਤਾਂ ਸਾਨੂੰ ਗੇੜੇ ਤੋਂ ਖਹਿੜਾ ਛੁੱਟ ਜੂ ਕਹਿੰਦਾ, ਦੂਜੀ ਗੱਲ,
ਬਰਮੇ ਤੋਂ ਵੀ ਖਹਿੜਾ ਛੁੱਟੂ।
ਤੇ ਹਾਂ, ਤੇ ਤੀਜੀ ਗੱਲ ਕਹਿੰਦਾ, ਥੋੜੇ ਦਿਨਾਂ ਬਾਅਦ ਬੋਲ ਦਿੰਦੇ ਸੀ ਭਾਈ ਖਾਲ ਸਮਾਰਨ ਜਾਣਾ। ਗੱਗੂ ਕਹਿੰਦਾ ਉਦੋਂ ਪਿੱਸੂ ਜਿਹੇ ਪੈ ਜਾਂਦੇ ਸੀਗੇ ਤੇ ਲੜੋ ਭੀਂਕ ਹੋਏ ਰਹਿੰਦੇ ਸੀਗੇ ਦੁਪਹਿਰ ਤੱਕ।
ਖਾਲ ਬਾਅਦ ਚ ਆਉਣਾ ਸਾਨੂੰ ਕਦੇ।
ਹਾਂ, ਤੇ ਜਿੱਥੋਂ ਸਾਨੂੰ ਖਾਲ ਤੀਜੇ ਪੜਾਅ ਤੇ ਵੰਡ ਆਉਂਦਾ ਸੀ, ਤੀਜੇ ਥਾਂ ਤੇ, ਉੱਥੇ ਤਾਂ ਨਿਰਾ ਫਸਾਈ ਸੀਗਾ। ਕੱਚਾ ਖਾਲ, ਐਂ ਸਮਝ ਲਓ ਜਿਹੋ ਜਿਹਾ ਸੂਆ ਸਮਾਰ ਲਿਆ ਹੋਇਆ ਅਸੀਂ ਖਾਲ ਸਮਾਰ ਲਿਆਉਂਦੇ ਸੀਗੇ। ਤੇ ਖੈਰ ਆਹ ਤੂਤ ਕੋਲੇ ਪਹੁੰਚ ਗਏ ਨੌਜਵਾਨ ਹੁੰਮ ਹੁਮਾ ਕੇ ਤੇ ਕਸੌਲੀਆਂ ਤਿਆਰੀਆਂ ਤਿੱਖੀਆਂ ਕਰਾ ਕੇ। ਲੈ ਗੱਗੂ, ਆਸਾ ਨਹੀਂ ਦੇਖਣਾ, ਪਾਸਾ ਨਹੀਂ ਦੇਖਣਾ, ਮੰਡ ਜਾਣਾ। ਇੱਥੇ ਟੇਕ ਲਿਆ ਨੌਜਵਾਨ ਨੇ ਮੱਥਾ। ਚੱਲ ਪਹਿਲਾਂ ਆਪਾਂ ਵੱਢਦੇ ਆਂ ਦੋਨੇ ਜਣੇ ਆਰੀਆਂ ਨਾਲ, ਤੇ ਫਿਰ ਇਹ ਕਸੌਲੀ ਲੈ ਕੇ ਆਏ ਆਂ ਆਪਾਂ ਨਾਲ। ਤੇ ਪਰਸੋਂ ਜਿੱਥੇ ਤੂਤ ਲੈ ਗਏ ਸੀ, ਉਦਣ ਵੀ ਦਿਖਾਈ ਸੀ। ਤੇ ਇਹਦੇ ਨਾਲ ਜਿਵੇਂ ਮੋਟੇ ਡਾਹਣੀ ਵੱਢ ਲਈ ਤੇ ਛੋਟੀਆਂ ਡਾਹਣੀਆਂ ਦੇ ਨਾਲ ਬਰੀਕ ਡਾਹਣੀਆਂ ਕਰਨੀਆਂ ਅੱਡ, ਹਾਂ, ਸੌਖੀਆਂ ਹੋ ਜਾਂਦੀਆਂ ਨੇ। ਤੇ ਖੈਰ ਇਹ ਵੀ ਖਾਲ ਤੇ ਆ ਗਏ, ਇਹ ਵੀ ਪੱਟੇ ਹੀ ਜਾਣਾ ਹੁਣ ਪਾਈਪ ਲਾਈਨ ਵੇਲੇ, ਤਾਂ ਕਰਕੇ ਇਹਨੂੰ ਵੀ ਬਸ ਬੁਲਾ ਦਿੰਨੇ ਅੱਜ ਫਤਿਹ। ਦੇਖੋ ਕਿਹੋ ਜਿਹੀ ਹੁੰਦੀ ਆ ਬੋਹਣੀ ਨੌਜਵਾਨ ਦੀ। ਅੜ ਗਿਆ ਕੰਮ। ਐ ਬੱਲੇ, ਮੈਨੂੰ ਐਂ ਦੱਸ, ਤੂੰ ਆਰੀ ਚਲਾਏਂਗਾ ਕਿ ਕਸੌਲੀ? ਹੈਂ? ਪਹਿਲਾਂ ਦੋਨੇ ਆਰੀ ਚਲਾ ਲੈਣਾ, ਉਦੋਂ ਬਾਅਦ ਇੱਕ ਜਣਾ ਕਸੌਲੀ ਤੇ ਹੋ ਜਾਊਗਾ। ਜਿਵੇਂ ਆਹ ਡਾਹਣੀ ਅੱਗੋਂ ਮੋਟੀ, ਉਹ ਤਾਂਹਾਂ ਤੋਂ ਲਾਹ ਲਿਆ ਕਰ ਉਹਨੂੰ, ਤੂੰ ਤਾਂ ਪੱਟੇ ਹੀ ਜਾਣਾ। ਹਾਂ, ਬਾਲਣਾ ਦਾ ਚੱਕੇ ਉਹ ਬਾਅਦ ਚ, ਤੇ ਬਰੀਕ ਬਰੀਕ ਡਾਹਣੀਆਂ ਆਪਾਂ ਕਸੌਲੀ ਨਾਲ ਅੱਡ ਲਾਊ ਇੱਕ ਜਣਾ ਥੱਲੇ ਬੈਠ ਕੇ, ਠੀਕ ਹੈ? ਸੌਖਾ ਹੋ ਜੂ, ਛੇਤੀ ਵੱਢਿਆ ਜਾਊ। ਲੋਟ ਆ, ਬੁਲਾ ਫਿਰ ਫਤਿਹ। ਫਤਿਹ ਭਾਈ ਫਤਿਹ। ਨੌਜਵਾਨਾਂ ਆਰੀ ਤਾਂ ਮਰਵਾਨ ਵਾਲੇ ਤੇ ਉਧਰੋਂ ਸੀਜ਼ਨ ਦਾ ਮੌਕਾ ਆ ਗਿਆ।
ਛਾਲਾਂ ਮਾਰਦੇ ਆ। ਚੱਕ ਓਏ ਗੱਗੂਆ।
ਚੱਕ ਫਿਰ, ਮੈਂ ਵੀ ਨਿਬੇੜਦਾ ਕੰਮ।
ਆਇਆ ਫਿਰ। ਆਈ ਯਾਉਣਿਆ, ਮਾਤਾ ਦਾ ਨਾਂ ਲੈ ਕੇ ਮਾਰ ਛਾਲ। ਸੀਰੀਅਸ ਨਾ ਲੈ ਜੀ ਕਿਤੇ ਕੰਮ। ਇੱਥੇ ਲਮਲਿਆ ਫਿਰ ਹੱਥ। ਕਰਤਾ ਨਾ ਕੰਮ ਫਤਿਹ। ਤੈਨੂੰ ਕਿਹਾ ਸੀਗਾ ਤੈਨੂੰ 2 ਘੰਟੇ ਤੋਂ ਪਹਿਲਾਂ ਪਹਿਲਾਂ ਘਰੇ ਲੈ ਵੜੂੰਗਾ, ਤੇ ਸਾਨੂੰ 1 ਘੰਟਾ ਤੇ 5-7 ਮਿੰਟ ਹੋਇਆ ਲੱਗਿਆ ਨੂੰ, ਤੇ ਨਿਬੇੜ ਲਿਆ ਕੰਮ ਸਾਰੇ ਬਸ। ਹਾਂ, ਭੋਰ ਬਚੋਰ ਜੀ ਰਹਿ ਗਈ। ਕਿੰਨੇ ਟੋਕਰੇ ਬਣ ਜਾਣਗੇ ਗੱਗੂ?
ਉਹ ਆ ਢਾਈ ਦੇ ਕਰੀਬ, ਤਿੰਨ ਦੇ ਤਿੰਨ ਤੋਂ ਉੱਤੇ ਬਣ ਜੂ।
ਤਿੰਨ ਤਾਂ ਪੱਕੇ ਆ,
ਤਿੰਨ ਤੋਂ ਉੱਤੇ ਬਣ ਸਕਦਾ।
ਉੱਤੇ ਟੋਕਰੀ ਬਣਾ ਲਾਂਗੇ। ਛਾਬਾ ਬਣਾਉਣਾ ਬਾਈ ਬਾਕੀਆਂ ਦਾ। ਸਵੇਰੇ ਵੀ ਟੋਕਰੀ ਜਿਹੜੀ ਕਹਿ ਰਹੇ ਸੀ, ਛਾਬਾ ਮੰਗ ਰਹੇ ਸੀ ਮੈਂ ਤੋਂ। ਛਾਬਾ ਰੋਟੀਆਂ ਮਤਲਬ ਪਕਾਉਣ ਵੇਲੇ ਮਾਤਾ ਕਹਿੰਦੇ ਵਧੀਆ ਰਹਿੰਦਾ ਹੈਗਾ। ਪਹਿਲਾਂ ਹੁੰਦੇ ਸੀ, ਹੁਣ ਤਾਂ ਛਾਬਿਆਂ ਵਾਲਾ ਰਿਵਾਜ ਹੀ ਗਿਆ। ਛੋਟੀ ਟੋਕਰੀ ਹੁੰਦੀ ਜਿਹੜੀ, ਉਹਨੂੰ ਛਾਬਾ ਕਹਿੰਦੇ ਹੁੰਦੇ ਆ। ਤੇ ਉਹਦੇ 'ਚ ਨਵੀਂ ਸੱਜਰੀ ਰੋਟੀ ਪਕਾ ਕੇ ਝਾੜ ਕੇ ਛਾਬੇ 'ਚ ਰੱਖਦੇ ਆ ਇੱਕ ਵਾਰੀ, ਤੇ ਰੋਟੀ ਬਾਅਦ 'ਚ ਡੱਬੇ 'ਚ ਧਰਦੇ ਆ, ਤਾਂ ਉਹ ਫਿਰ ਮੁੜਕਾ ਜਿਹਾ ਨਹੀਂ ਫੜਦੀ। ਉਸ ਗੱਲੋਂ ਛਾਬਾ ਹਾਂ ਸਹੀ ਰਹਿੰਦਾ ਹੈਗਾ। ਲੈ ਘੁੱਟ ਪਾਣੀ ਪਿਆ ਦੇ ਲੈ, ਤੇ ਨਾਲੇ ਮੇਰੀ ਵੀਡੀਓ ਬਣਾ ਦੇ। ਮੈਂ ਸਾਬਤਾ ਜਾ ਜੂੰਗਾ ਵੀ, ਨਹੀਂ ਤਾਂ ਥੋੜਾ ਹੀ ਹੋਣਾ ਉਹਨਾਂ ਤੇ ਇਹ ਬੜੀ ਲੱਗੀ ਯਾਰ।
ਕਿਵੇਂ ਮੁੜਕਾ ਆਉਣ ਲੱਗ ਗਿਆ।
ਗਰਮੀ ਕਿਵੇਂ ਆ?
ਬਾਹਲੀ ਘੈਂਟ ਹੈ।
ਯਾਰ।
ਸਾਡਾ ਤਾਂ 2 ਦਿਨ ਹੋ ਗਏ ਮੁੜਕਾ ਨਿਕਲ ਜਾਂਦਾ ਸਾਡੇ ਤਾਂ, ਸ਼ਰਟ ਭਿੱਜਿਆ ਰੋਜ਼।
ਅੰਦਰ ਦਾ ਹਜੇ ਨਵਾਂ ਉਹ ਪਲਸਤਰ ਹੋਇਆ, ਏਸੀ ਵਰਗਾ ਕੰਮ ਹੁੰਦਾ ਹੋਊਗਾ ਹਨਾ।
ਏਸੀ ਵਰਗਾ ਕਿੱਥੋਂ ਮੁੜਕਾ ਆਉਂਦਾ ਹੈਗਾ, ਸ਼ਰਟ ਗਿੱਲੀ ਹੋ ਜਾਂਦੀ ਹੈ ਰੋਜ਼ ਹੱਥ ਨੂੰ ਇੱਕ।
ਇੰਨਾ ਕੁ ਰੱਖ ਲੈ, ਰਾਹ 'ਚ ਪੀਤਾ ਜਾਂਦਾ ਲੈ।
Bye bye. ਹੈਂ। ਬੰਨ੍ਹ ਲਈ ਆ ਭਰੀ ਮਿੱਤਰਾਂ ਨੇ ਤੇ ਕੰਮ ਉਹਦੇ ਨਾਲੋਂ ਭਾਰੀ ਆ ਪਹਿਲਾਂ ਜਿਹੜੇ ਉਦੋਂ ਆਪਣੀ ਭਰੀ ਲੈ ਗਿਆ ਸੀਗਾ। ਤੇ ਦੇਖੋ ਇਹਦੇ ਟੋਕਰੇ ਹੁਣ ਕਿੰਨੇ ਬਣਦੇ ਆ ਤੇ ਨਾਲੇ ਦੇਖਦੇ ਆ ਬੰਬੂ ਕਾਟ ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਉਦੋਂ ਮੈਂ ਇਕੱਲਾ ਲੈ ਕੇ ਸੀ ਬੰਨ੍ਹ ਕੇ, ਅੱਜ ਤਾਂ ਫਿਰ ਵੀ ਦੋ ਨੇ ਚੋਬਰ। ਬੰਬੂ ਕਾਟ ਲਿਆ ਬੈਕ ਕਰਕੇ ਉਰੇ। ਹੋ ਰੋਕ ਲਾ, ਰੋਕ ਲਾ, ਰੋਕ ਲਾ। ਕਰ ਸਟਾਰਟ। ਪਹਿਲਾਂ ਕਿੱਕ ਮਾਰਨੀ ਸੀਗੀ।
ਕਿੱਕ ਦਾ ਵੱਜ ਕੋਈ ਚੱਕਰ ਨਹੀਂ।
ਚੱਲ ਹਿਸਾਬ ਨਾਲ ਹੀ ਚੱਲੀ।
ਹੱਥ ਨਹੀਂ ਫੜਾ ਯਾਰ। ਕਿਆ ਬਾਈ ਯਾਰ, ਮੈਨੂੰ ਫੜਾ ਦੇ।
ਤੁਰਨ ਤੋਂ ਬਾਅਦ ਉਰੇ ਆ ਕੇ ਭਾਈ ਆਪਾਂ ਡਰਾਈਵਰ ਬਦਲ ਲਿਆ, ਚੋਬਰ ਆਪਣਾ ਪਿੱਛੇ ਬਿਠਾਤਾ ਤੇ ਇੱਧਰ ਨੌਜਵਾਨ ਭਰੀ ਜਾਂਦੇ ਇੱਟਾਂ ਦੀਆਂ ਟਰਾਲੀਆਂ। ਤੇ ਇਹ ਹਿਸਾਬ ਕਿਤਾਬ ਉਹੀ ਆ 2200-2300 ਨੂੰ, ਕੋਈ 2500 ਨੂੰ ਬੋਲਦਾ ਹੁੰਦਾ ਹੈਗਾ ਤੇ ਅੱਧੇ ਕੁ ਰੇਟ ਤੇ ਚੁਕਾਈ ਜਾਂਦੇ ਆ, ਜਿਹਨੂੰ ਮੇਰੇ ਤੇਰੇ ਵਰਗੇ ਨੂੰ ਬਾਈ ਨੂੰ ਲੋੜ ਹੁੰਦੀ ਆ ਤੇ ਲੈ ਜਾਂਦੇ ਆ। ਕਿਉਂ ਬਾਈ, ਲੋਟ ਆ ਨਾ ਮਾਹੌਲ? ਲੈ ਤੋਰੋਂਗੇ ਗੱਡੀ? ਹਾਂਜੀ, ਲਓ ਬਾਈ, ਤੁਹਾਡੇ ਬੰਨੀ ਵੀ ਕਰਾਂਗੇ ਜ਼ਰੂਰ।
ਸਤਿ ਸ੍ਰੀ ਅਕਾਲ ਬਾਈ ਜੀ।
ਸਾਰਿਆਂ ਨੂੰ ਬਾਈ ਵੱਲੋਂ ਸਤਿ ਸ੍ਰੀ ਅਕਾਲ। ਕੀ ਨਾਮ ਬਾਈ ਤੁਹਾਡਾ?
ਪੱਪੂ ਰਾਮ ਹੈ ਜੀ, ਰੋੜੀ ਤੋਂ।
ਪੱਪੂ ਰਾਮ ਰੋੜੀ ਤੋਂ। ਤੁਹਾਡਾ ਬਾਈ?
ਬੱਗਾ ਸਿੰਘ ਜੀ।
ਬੱਗਾ ਸਿੰਘ, ਤੁਸੀਂ ਵੀ ਰੋੜੀ ਤੋਂ?
ਹਾਂਜੀ, ਰੋੜੀ ਤੋਂ ਸਰ।
ਠੀਕ ਹੈ, ਤੇ ਆਹ ਨੌਜਵਾਨ ਇੱਟਾਂ ਲੈਣ ਆਇਆ?
ਹਾਂ, ਇਹ ਵੀ ਰੋੜੀ ਤੋਂ ਹੈ।
ਰੋੜੀ ਤੋਂ ਸਾਰੇ ਇੱਟ ਰੋੜੀ ਲੈ ਕੇ ਜਾਓਗੇ ਹੁਣ?
ਹਾਂ।
ਠੀਕ ਹੈ, ਤੇ ਰੋੜੀ ਬਾਈ ਸਾਡਾ ਗਵਾਂਢੀ ਪਿੰਡ ਆ ਆਪਣਾ, ਸੂਰਤੀਆ, ਸਰਸਾ ਜ਼ਿਲ੍ਹਾ। ਤੇ ਆਪਣੇ ਖੇਤਾਂ ਕੋਲੇ ਆ ਗਏ ਨੌਜਵਾਨ ਪੱਟਦੇ ਪੱਟਦੇ ਖਾਲ। ਤੇ ਵਧਾਈਆਂ ਬਾਈ, ਦਿਓ ਸਾਨੂੰ, ਪਾਈਪਲਾਈਨ ਪਈ ਜਾਂਦੀ ਆ।
ਹਾਂ, ਵਧਾਈਆਂ ਬਾਈ ਤੁਹਾਨੂੰ।
ਚੱਲ ਵੀ ਚੋਬਰਾ, ਮਾਰ ਸੈਲਫ।
ਚਲੋ ਜੀ।
ਕਿਵੇਂ ਆ? ਕਾਉ ਮਾਊ ਜਿਹਾ ਨਹੀਂ ਹੁੰਦਾ ਗਰਮੀ ਨਾਲ, ਹੈਂ?
ਖਾਲ ਟੱਪਣਾ।
ਉਹ ਉੱਥੇ ਟਪਾ ਲੂੰਗਾ ਗਾਹਾਂ, ਉਹ ਮੋੜ ਤੇ ਵੀਰੇ। ਉਹ ਪਿੱਛੇ ਨਾ ਬਈ, ਬੈਕ ਨਾ ਕਰੀਂ ਯਾਰ, ਨੀਵਾਂ ਥਾਂ, ਮੁੜ ਕੇ ਕੰਮ ਖਰਾਬ ਹੋ ਜਾਊਗਾ। 1000 ਇੱਟ 2200-2300 ਰੁਪਏ ਦੀ ਦਿੰਦੇ ਆ ਬਈ ਇਹ। ਤੇ ਕਿਤੇ ਮਾੜੇ ਮੋਟੇ ਉਰੇ ਪਰੇ ਬਾਹਰਲੇ ਬਾਗਲ ਬੁੱਗਲ ਤੇ ਲਾਉਣੀ ਆ, ਕੋਈ ਪਸ਼ੂਆਂ ਥੱਲੇ ਲਾਉਣੀ ਆ, ਇਹੋ ਜਿਹੇ ਕੰਮ ਨੂੰ ਠੀਕ ਆ ਜਾਂਦੀਆਂ ਨੇ ਇਹ।
35 ਵਾਲਾ ਖੜਾ ਹੈਗਾ ਜਮਾਂ ਤਾਜ਼ਾ।
ਤੇ ਇੰਨੇ ਚ ਮੈਨੂੰ ਲੱਗਦਾ ਆਪ ਭਰ ਦਿੰਦੇ ਇਹ, ਇੰਨੇ ਰੁਪਈਆਂ ਚ ਆਪ ਭਰਦੇ ਗੱਗੂ ਹਨਾ?
ਹੂੰ, ਆਪ ਭਰਦੇ।
ਠੀਕ ਹੈ, ਚੱਲ ਗਏ।
ਹੱਥ ਲਾਉਂਦਾ ਦੇਖੋ, ਭੱਠਾ ਪਿਆ ਹੋਇਆ।
ਹੋ। ਕਿਵੇਂ ਆ? ਠੀਕ ਬੈਠਾ? ਮੁਸ਼ਕਿਲ ਪਰੇਸ਼ਾਨੀ ਤਾਂ ਨਹੀਂ ਕੋਈ? ਥੱਲੇ ਪਾਣੀ ਚ ਲਬੇੜੇਗਾ।
ਛਾਲ ਮਾਰਦੇ ਹੈਗਾ ਬਾਈ। ਆ ਲਓ ਬਾਈ, ਛੇਤੀ ਆ ਗਏ ਨਾ ਅਸੀਂ।
ਹਾਂ ਜੀ, ਜਮਾਂ ਠੀਕ ਹੈ, ਬਿਲਕੁਲ ਹੀ ਹੈਗੇ।
ਵਧੀਆ ਸਿਹਤ ਚਲਾ ਰੱਖਿਆ ਕੰਮ ਹੈ।
ਹਾਂ ਜੀ, ਵਧੀਆ ਚਲਾ ਖੜੇ ਹੋਰ।
ਹਾਂ, ਕਿੰਨੇ ਕੁ ਬਣ ਜਾਣਗੇ ਇਹਦੇ?
ਆਹੀ ਆ।
ਆਹੀ ਹੈਗਾ ਉਹਦੇ ਉਹਨੇ ਜਿੰਨੇ ਮਾਲ ਆ ਉਹਦੇ ਇੰਨਾ ਬਣਾਏ ਤੋਂ ਪਤਾ ਲੱਗੂਗਾ।
ਚੱਲ ਬਸ ਬਣਾ ਕੇ ਪਤਾ ਲੱਗ ਜੂਗਾ।
ਤੇ ਟੋਕਰੀ ਲਾਜ਼ਮੀ ਬਣਾ ਦਿਓ ਇਹ ਸ਼ਾਬਾ ਜਿਹਾ ਹੈ।
ਟੋਕਰੀ ਬਣਾ ਦੇ, ਬਣਾ ਦੇ ਟੋਕਰੀ। ਇਹ ਜਿਹਾ ਬਣਾਉਣਾ ਇਹ ਛਾਬਾ, ਮੈਂ ਕਿ ਟੋਕਰੀ ਮੈਂ।
ਹਾਂ ਸ਼ਾਬਾ ਜਿਹਾ, ਹਾਂ ਸ਼ਾਬਾ ਸ਼ਾਬਾ। ਮੈਂ ਟੋਕਰੀ ਤਾਂ ਪਹਿਲਾਂ ਉਹੀ ਬਸ ਕਹਿ ਗਿਆ ਸੀਗਾ ਉਦੋਂ।
ਵਾਹ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਤਾਂ ਰੂੰਗਾ ਹੀ ਆ।
ਇਹ ਤਾਂ ਫਿਰ ਤੇਰੇ ਮੈਂ ਊਂ ਦੇ ਦਾ, ਮੇਰੇ ਪੈਸੇ ਪਹਿਲੀ ਦੇ ਦੇ ਮੈਂ।
ਠੀਕ ਹੈ, ਇਹ ਕਿਸੇ ਦਾ ਬਣਾਇਆ ਕਿ ਕਿਵੇਂ ਆ?
ਨਾ, ਇਹ ਤਾਂ ਮੇਰਾ ਆਪ ਦੀ ਨਾ ਜੇ ਕੋਈ ਬਾਈ ਬੜੇ ਛੜੀਆਂ ਛੁੱਟੀਆਂ ਬਚ ਲੈਣੀਆਂ ਨਾ।
ਫਿਰ ਇਹੀ ਲੈ ਜਾਂਦੇ ਅਸੀਂ, ਉਹਦੇ ਚੋਂ ਕਰ ਲਿਓ ਹਿਸਾਬ ਕਿਤਾਬ।
ਇਹ ਲੈ ਜਾ, ਲੈ ਜਾ, ਲੈ ਜਾ।
ਇਹ ਕਿੰਨੇ ਰੁਪਈਆਂ ਦਾ ਲਾਉਂਦੇ ਹੋ?
ਇਹ 50 ਰੁਪਏ ਦਾ।
50 ਦਾ। ਤਾਂਹੀਓ ਅਸੀਂ ਭਾਪੇ ਨੇ 50 ਰੁਪਏ ਦਿੱਤੇ ਸੀ ਅੱਡ ਉਦੋਂ।
ਉਦੋਂ ਫੜਾਉ
ਉਹ
ਹਾਂ,
ਭੁੱਲ ਗਏ ਉਦੋਂ ਫਿਰ।
ਹੈਗੇ ਤੇਰੇ ਕੋਲੇ? ਕੀ ਕਰੇ ਫੜਾਇਆ?
ਫੜਾਇਆ ਸੀ ਮੈਂ ਘਰੇ, ਫੜਾਇਆ ਮੈਂ ਤਾਂ ਫਿਰ।
ਚਲੋ ਉਹ ਟੋਕਰੇ ਨਾਲ ਦੇ ਜਾਂਗੇ ਅਸੀਂ, ਆਹ ਲੈ ਜਾਂਦੇ ਹੈਂ।
ਫੇਰ ਆ ਜਾ, ਕੁਛ ਨਹੀਂ ਹੁੰਦਾ, ਫੇਰ ਆ ਜਾ। ਨਾ ਕੋਈ, ਲੈ ਜਾ, ਲੈ ਜਾ।
ਠੀਕ ਆ, ਲੈ ਗੱਗੂ ਓਏ।
ਫਿਰ ਚਾਹ ਬਣਾ ਦਿੰਦੇ ਆ।
ਨਾ ਨਾ, ਚਾਹ ਬਸ, ਮਿਹਰਬਾਨੀ, ਧੰਨਵਾਦ ਜੀ।
ਠੀਕ ਆ ਜੀ, ਵਧੀਆ।
ਇਹ ਕੱਲ੍ਹ ਨੂੰ ਮਿਲ ਜਾਣਗੇ, ਪਰਸੋਂ?
ਕੱਲ੍ਹ ਨੂੰ ਹੱਥ ਜਾ ਕੇ ਲੈ ਜਾਓ।
ਠੀਕ ਹੈ ਜੀ, ਸ਼ੁਕਰੀਆ।
ਠੀਕ।
ਚੱਲ ਵੀ ਗੱਗੂ ਨੌਜਵਾਨ ਖੁਸ਼ ਹੋ ਗਿਆ ਸਾਡਾ ਨੌਜਵਾਨ ਵੀ ਟੋਕਰੇ ਬਣਨਗੇ ਆਪਣੇ। ਇਹਦੀ ਮੰਮੀ ਆਖੀ ਨਹੀਂ ਸਾਨੂੰ ਵੀ ਟੋਕਰੇ ਚਾਹੀਦੇ, ਮੈਂ ਕਿਹਾ ਵੱਢ ਲਿਆਉਣੇ ਤੂੰ ਤਾਂ।
ਮੈਂ ਕਿਹਾ ਬਣਾ ਦੇ।
ਇਹ ਵੀਰੇ ਚਾਚੇ ਦਾ ਮੁੰਡਾ ਏ।
ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਬਾਰ ਬਾਰ ਚੱਲਾਂਗੇ।
ਲੈ ਫੜ ਚਾਬੀ,
ਆਟਾ ਪਰ ਖਾ
ਖੈਰ ਤੈਨੂੰ ਪਵਾ ਕੇ ਲਿਆਉਣਾ ਮੈਂ। ਚੱਲ ਬੈਠ, ਇੱਧਰ ਦੀ ਜਾਣਾ।
ਆਈ ਚੱਲਾਂਗੇ।
ਚੱਲ ਬੈਰੀ ਬੂਰੀ ਉਹਨਾਂ ਚ ਵਿਛਾਣਾ ਐ ਗਿਰਾਂ ਚ ਖੜਾ ਗਾ।
ਕਹਿੰਦੇ ਕਹਿੰਦੇ ਗਿਰ ਪਾਏ ਨੇ।
ਨਾ ਨਾ, ਉਹ ਤਾਂ ਤੈਨੂੰ ਪਤਾ ਊਂ ਤਾਂ ਖੜਾਉਂਦੇ ਨਹੀਂ ਹੁੰਦੇ ਆਪਾਂ, ਆਦਤ ਇਹ ਨਹੀਂ ਗੱਲ ਕਰੇ ਇਹਦੇ, ਫਿਰ ਵੀਡੀਓ ਦੇ ਚੱਕਰ 'ਚ ਖੜ ਗਿਆ। ਚੱਲ ਕਿੱਧਰ ਪਾ ਲਿਆ ਉਹ ਚੋਰ ਮੋਰੀਆਂ ਵਿੱਚ ਦੀ। ਇੱਥੇ ਵਾਹਿਗੁਰੂ ਜੀ। ਚਲੋ ਜੀ, ਸਾਡੇ ਗੁਰੂ ਘਰ ਦੇ ਦਰਸ਼ਨ ਵੀ ਕਰਵਾ ਦਿੱਤੇ ਤੁਹਾਨੂੰ ਅੱਜ। ਵਾਹਿਗੁਰੂ ਜੀ। ਧੁੱਪ ਤਾਂ ਨਹੀਂ ਲੱਗਦੀ ਹੁਣ? ਠੀਕ ਆ। ਓਏ ਇੱਥੇ ਉੱਤਰ ਜਾ ਯਾਰ, ਘਰ ਬੜਾ ਬਲੈਤ ਚਾ ਤੇਰਾ। ਚੋਬਰ ਮੁੰਡਾਂਗਾ, ਲਾ ਇੱਥੇ ਗੱਡੀ। ਉਹ ਸਾਹਮਣੇ ਘਰ ਆ ਬਈ, ਕਹਿੰਦਾ ਘਰੇ ਛੱਡਿਆ ਉਹ ਨੌਜਵਾਨ ਦੇ। ਇਹ ਗੱਲਾਂ ਕਰਦਾ ਕਿਹੜੀਆਂ ਤੇ ਇੱਧਰ ਇਹਦਾ ਨੌਜਵਾਨ ਇਹ ਗੇਟ ਬੰਦ ਆ, ਤਾਂ ਕਰਕੇ ਬੰਬੂ ਘਾਟ ਆਪਣੇ ਘਰੇ ਖੜਾਵਾਂਗੇ। ਖੋਲਿਆ ਨਹੀਂ, ਨਵਾਂ ਲਾਇਆ ਹੋਇਆ ਗੇਟ। ਉੱਪੜੇ ਚੱਲ ਬਾਈ।
ਹੋਰ
ਸ਼ਾਬਾ, ਜਿਹਦੇ ਘਰੇ ਸ਼ਾਬਾ ਨਹੀਂ ਉਹਦੇ ਘਰੇ ਬਾਬਾ ਨਹੀਂ।
ਇਹ
ਧੰਨਵਾਦ।
ਆਇਆ, ਮੈਨੂੰ ਲੱਗ ਗਿਆ ਜੀ ਪਤਾ, ਤੇਰਾ ਫੋਨ ਤਾਂ ਮੇਰੇ ਲਈ ਵੀ ਰਹਿ ਗਿਆ ਸੀ
ਇਹ ਗੱਲ ਕਿੱਥੋਂ ਪਹਿਲਾਂ ਆ ਗਿਆ ਇਹ?
ਨਾ ਤੜਕੇ। ਮੈਂ ਕਿਹਾ ਮੈਂ ਭੁੱਲ ਕੇ ਟੋਕਰੀ ਕਹਿੰਦਾ ਸੀ, ਇਹਦਾ ਊਂ ਬਣਾਇਆ, ਕਹਿੰਦਾ ਵੀ ਲਿਜਾਣਾ ਤੁਸੀਂ ਲੈ ਜਾਓ। ਮੈਂ ਕਿਹਾ ਆਪਾਂ ਫੇਰ ਕਰ ਲਾਂਗੇ ਹਿਸਾਬ ਕਿਤਾਬ। ਇਹ ਮੈਂ ਤਾਂ ਲਿਆ ਸੀ ਓਪੋ ਪੋਪੋ।
ਚੱਲ ਕੋਈ ਨੀ, ਸ਼ਾਬਾ
ਲੈ ਜੀ ਨਹੀਂ ਲੱਗਿਆ 2 ਮਿੰਟ ਵੀ ਫੋਨ ਬਿਨਾਂ, ਭੱਜਿਆ ਆਇਆ ਚੋਰ ਮੋਰੀ ਵਿੱਚ ਦੀ। ਚੱਲ ਕਰ ਲੈ ਕੰਮ। ਹਾਂ ਨਹੀਂ, ਫੋਨ ਮੇਰੀ ਜੇਬ 'ਚ ਸੀਗਾ ਮੰਮੀ। ਉਹ ਹਾਂ ਵੀ ਕਿਵੇਂ ਆ ਗੋਰੀ? ਸਤਿ ਸ੍ਰੀ ਅਕਾਲ। ਨੇ ਰੇਜ ਹੱਥ ਜੀ ਹਿਲਦਾ ਦੀਂਦਾ ਬਸ ਕੱਲਾ। ਵਧੀਆ ਵਧੀਆ, ਸੂਤ ਆ, ਕਾਇਮ ਆ। ਚਾਹ ਨਹੀਂ ਪੀਂਦਾ, ਪੀ ਤੂੰ, ਧੰਨਵਾਦ। ਤੂੰ ਤਾਂ ਹੋਰ ਮੈਨੂੰ ਦੱਸਿਆ ਸੀ 2 ਘੰਟੇ ਤੋਂ ਪਹਿਲਾਂ ਪਹਿਲਾਂ ਘਰੇ ਵਾੜ ਦੂੰ ਤੈਨੂੰ ਤੇ ਸਹੀ ਹੁਣ 5 ਮਿੰਟ ਰਹਿੰਦੇ ਆ ਹਜੇ 2 ਘੰਟਿਆਂ 'ਚੋਂ ਵੀ। ਠੀਕ ਹੈ।
ਤੇ ਕੀ ਕਹਿੰਦੀ ਸਾਡੇ ਧਰ ਲਿਓ ਮੈਂ।
ਬਸ ਕਰਾਂਗੀ।
ਦੇਖੀ ਕੁਝ
185,
1 900।
1 900, 1 ਕਿਲੋ 900 ਗ੍ਰਾਮ ਹੋ ਗਿਆ।
ਸਿਲਵਰ ਦੇ ਪੁਰਾਣੇ ਦੇ ਪੈਸੇ ਵਧੀਆ ਵੱਟੇ ਜਾਂਦੇ ਆ ਨਾ ਜੀ।
ਵਧ ਗਿਆ ਸੀ ਮੰਮੀ, ਹੁਣ ਨੂੰ ਨਹਾ ਧੋ ਕੇ ਬਹਿ ਜਾਂਦੇ, ਨਾਲੇ ਆ ਬਾਜ਼ਾਰ ਮਹਿੰਗਾ ਕਰਾਇਆ।
ਨਾ ਲਾ ਤੂੰ ਫਿਰ ਵਗ ਜਾ ਬਸ, ਹੁਣ ਸਮਾਨ ਲੈ ਲਿਆ ਮੈਂ। ਕਿੰਨੇ ਦੇ ਹੋ ਗਏ ਬਾਲਟੀਆਂ?
ਆ ਲਓ ਜੀ, 1 ਕਿਲੋ 900। ਗਲਤ ਨਹੀਂ, ਲਾਂਭਾ ਨਹੀਂ ਆਉਂਦਾ।
ਤੂੰ ਜਦੋਂ ਆਸਣ ਤੜਕੇ ਆਉਣਾ ਮੇਰਾ ਕੰਮ ਦਾ ਵੇਲਾ ਹੁੰਦਾ। ਅੱਜ ਮੈਂ ਆਖਿਆ, ਅੱਜ ਤਾਂ ਟਾਈਮ ਆ ਸਮਾਨ ਲੈ ਕੇ।
ਟੈਂ ਟੈਂ ਟੈਂ, ਨਵਾਂ ਕੈਂਪਰ ਲੈ ਲਿਆ ਜੀ, ਪਾਣੀ ਦਾ ਭਰ ਕੇ ਜਾਇਆ ਕਰਾਂਗੇ ਤਾਂ ਹੁਣ।
ਮੰਮਾ।
ਖੇਤ ਨੂੰ ਕੋਈ ਦੁੱਧ ਨਹੀਂ, ਟਮਾਟਰ
ਨਹੀਂ
ਹੁਣ ਬਣਾਈ ਨਹੀਂ ਵੀਡੀਓ
ਵੱਢਣ ਲੈ ਲਈ।
ਕਿਉਂ ਹੈ ਅੱਲਾ ਹੁਣੀ ਬਣੀ ਜਾਂਦੀ ਆ ਬਈ।
ਵੀਡੀਓ ਕਦੇ, ਹੁਣ ਬਣਾਈ ਨਹੀਂ ਕਦੇ ਹੈ।
ਤੇ ਇਹ ਮਿੱਤਰ ਭਾਈ ਆਪਣਾ ਕੁਰੂਆਣੀ ਤੋਂ, ਕੁਰੂਆਂ ਵਾਲੀ ਤੋਂ ਆਉਂਦਾ ਬਾਈ ਹਨਾ, ਤੇ ਬਹੁਤ ਪੁਰਾਣੇ ਆਉਂਦੇ, ਪਹਿਲਾਂ ਇਹਦੇ ਰੇਹੜੀ ਆਉਂਦੇ ਹੁੰਦੇ ਸੀਗੇ ਤੇ ਹੁਣ ਸਾਰਾ ਕਾਰੋਬਾਰ ਬਾਈ ਦਾ ਬਾਈ ਕਰਦਾ ਆਪ, ਤੇ ਨਾਲ ਇਹਨਾਂ ਦੇ ਆ ਮਿੱਤਰ ਹੁੰਦਾਗਾ ਤੇ ਆ ਸਮਾਨ ਸੱਲਾ ਆਪਾਂ ਨੂੰ ਇਹ ਤੁਰਦੀ ਫਿਰਦੀ ਦੁਕਾਨ ਲਈ ਫਿਰਦੇ ਆ ਸਾਰੀ ਨਾਲ, ਤੇ ਬਸ ਘਰੋਂ ਘਰੀ ਜਾ ਕੇ ਸਮਾਨ ਸਰ ਜਾਂਦਾ ਜਿਹੜੇ ਤੋਂ ਹਨਾ, ਕਿਸੇ ਮੇਰੇ ਵਰਗੇ ਵੀਰ ਤੋਂ ਨਹੀਂ ਜਾਈਦਾ ਮੰਡੀ ਹਨਾ।
ਕੁਰਗਾਲੀ ਹਾਂ, ਪਹਿਲੇ ਤੇ ਲਿਹਾਜ਼ ਆ ਵਿਚਾਰੇ ਨਾਲ ਪਿੰਡਾਂ ਆ ਦੇ।
ਹੋਰ ਬਾਈ ਠੀਕ ਠਾਕ ਆ?
ਹਾਂ ਹਾਂ, ਵਧੀਆ ਜੀ, ਵਧੀਆ।
ਖਾਸ ਖਬਰ?
ਬਸ ਵਧੀਆ ਜੀ, ਟਾਈਮ ਪਾਸ ਹੋ ਜਾਂਦਾ, ਕਿਰਪਾ ਦਾਤੇ ਦੀ।
ਅੱਛਾ, ਨਾਂ ਦੱਸਿਓ ਆਪਣਾ।
ਬੰਸੀ ਹੈ ਜੀ,
ਬਾਂਸੀ, ਬਾਂਸੀ ਬਾਈ ਦਾ ਚੋਬਰ ਕਹਿੰਦੇ
ਤੇ ਨਾਨਿਆ ਨਾਨਿਆ ਨਾ ਤੇਰਾ।
ਬੰਸੀ ਕਵਾੜੀਆ, ਪਿੰਡ ਕੁਰੰਗਾਲੀ ਜੀ।
ਕੁਰੰਗਾਂ ਵਾਲੀ ਤੇ ਜਮਾਂ ਐਨ ਗੱਡੀ
ਠੀਕ ਆ ਬਈ,
ਹਾਂ, ਬਾਕੀ ਕਿਸੇ ਵੀ ਸਮਾਨ ਦੀ ਲੋੜ ਹੋਵੇ ਜੀ, ਜੋ ਮਰਜ਼ੀ ਭਾਂਡੇ
ਡੱਕੀ ਫਿਰਦਾ। ਹਾਂ
ਬਸ ਸਮਾਨ ਆਪਾਂ ਇੱਥੇ ਹੀ ਲੈਨੇ ਆ ਭਾਈ, ਕਿਤੋਂ ਨੀ ਲੈਂਦੇ ਹੋਰ ਅਸੀਂ।
ਆਪਣੇ ਕੋਲੇ ਸਿਲਵਰ ਦਾ, ਜਿਵੇਂ ਪਿੱਤਲ ਦਾ, ਸਟੀਲ ਦਾ, ਕੈਂਪਰ ਕੂੰਪਰ, ਸਾਰਾ ਸਮਾਨ ਹੀ ਹੁੰਦਾ ਜੀ A to Z।
ਇੱਥੇ ਖੜਾ ਲਏ ਅਸੀਂ ਬਾਲ ਵਾਲੇ ਭਾਈ, ਤੇ ਸਾਨੂੰ ਤਾਂ ਠੱਗ ਕੇ ਹੀ ਲੈ ਜਾਣੇ ਸੱਚ ਨਹੀਂ।
Same to same.
ਬਾਲ ਬਾਲ ਵੀ ਲਈ ਗਈ, ਮੈਂ ਵੀ ਲਿਆਵਾਂ।
ਹਾਂਜੀ ਪੁੱਤਰ।
ਹਾਂ ਹਾਂ, ਲਿਓ ਜੀ।
ਹਾਂ ਠੀਕ ਆ ਬਈ।
ਤੇ ਦੋ ਬਾਲਟੀਆਂ ਵੇਚਤੀਆਂ ਤੇ ਅਸੀਂ ਵੀ ਸੌਖੇ ਹੋ ਗਏ ਅੱਜ ਬਾਈ ਨੂੰ ਸਿਉਨੇ ਦੀਆਂ।
<laughs>
ਤੇ ਬਾਕੀ ਪੈਸੇ ਬਈ ਖਾਤੇ 'ਚ ਪਾ ਦੀ ਸਾਡੇ।
ਮੰਮਾ, ਬੋਤਲ, ਬੋਤਲ।
ਕੜਾਈਏ ਤੇ ਵੀ ਲਿਖਣਾ?
ਨਾ, ਕੜਾਈ ਤੇਰੇ ਪਤੀਲੇ ਤੇ ਲਿਖ ਲਾ, ਤੇਰੇ ਪਾਪੇ ਦਾ ਨਾਂ ਪਾ ਦੇ।
ਪਤੀਲੇ ਤੇ ਮੇਰੇ ਪਾਪੇ ਦਾ ਨਾਂ ਲਿਖਿਆ।
ਕਿੱਥੇ ਗਿਆ ਨਾਂ ਦੇ?
ਬਸ ਦੇਖ ਗਿਆ, ਕੋਈ ਨਾ ਰਹਿਣ।
ਐ ਥੱਲੇ ਨੂੰ ਆ ਜਾਂਦਾ।
ਯਾਰ ਤੂੰ ਕਿੱਧਰ ਇਹਨੂੰ ਚੱਕੀ ਫਿਰਦਾ ਯਾਰ?
ਰਾਜਾ ਵਾੜਾ ਹੈ ਕੁੰਡ।
ਹੈਂ, ਬਾਹਰ ਆਵਾਂ, ਕੀ ਕਰਨਾ? ਚੱਲ। ਡਿੰਗਰ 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 ਡਿੰਗਰ।
ਦੁੱਧ ਪੀ ਲੋ।
ਕਿਉਂ ਔਖਾ ਹੋ ਇਹਨਾਂ ਨਾਲ ਇਹਨੂੰ ਤੇ ਔਖਾ ਕਰੀ ਨਾ।
ਇਹ 5-6 ਕਿਲੋ ਦਾ ਹੋ ਰਿਹਾ, ਇਹਨੂੰ ਚੱਕੀ ਫਿਰਦਾ ਹੈ
ਹਾਂ ਓਏ।
ਇੱਥੇ ਬੈਠੋ।
ਗਧੇ ਨੂੰ।
ਕੌਣ ਬੈਠੂ?
ਦਾਦਾ ਤੁਸੀਂ।
ਮੈਂ ਬਹਿ ਕੀ ਕਰੂੰਗਾ? ਤੇ ਬਹਿ ਗਿਆ, ਮੈਂ ਤਾਂ ਬਾਪੂ ਕੋਲੇ ਬਹਿ ਗਿਆ।
ਉੱਥੇ ਬਹਿ ਜਾਂਦੇ।
ਕਿੱਥੇ?
ਇਹਨੂੰ ਮਾਰਨਾ ਦੇ ਬਲੂੰਗੜੇ ਨੂੰ। ਮਾਰ ਦਗੇ, ਹੈਂ?
ਵਧੀਆ।
ਮਾਰ ਦਗੇ ਇਹਨੂੰ? ਗਲ ਘੋਟ ਦਿਆਂ, ਘੋਟ ਦਿਆਂ ਗਲ।
ਬਸ ਕਰ ਹੁਣ, ਥੱਕ ਗਿਆ ਹੋਣਗੀਆਂ ਬਾਹਾਂ।
ਵੜ ਲਾਏ।
ਇਹ ਮਰ ਗਿਆ, ਛੱਡ ਦੇ ਬਸ, ਮਰ ਜਾਣ ਦੇ, ਛੱਡ ਦੇ, ਛੱਡ ਦੇ, ਮਰ ਜਾਣ ਦੇ। ਚੱਕ ਵੀ ਇਹੀ ਚੱਕ ਲਿਆ ਓਏ, ਦੱਬ ਕੇ ਗਈ।
ਛੱਡਦਿਆਂ ਨੂੰ।
ਮਰ ਗਿਆ ਬਸ, ਗਲ ਘੋਟਦਾ ਮੈਂ ਇਹਦਾ।
ਛੱਡਦਿਆਂ ਨੂੰ ਮਰ ਗਿਆ ਬਸ।
ਜਿਉਂਦਾ ਹੋ ਗਿਆ ਓਏ। ਓਹੋ, ਇਹ
ਮੈਂ ਕਰਦਾ ਸੀ।
ਕਰਤਾ ਸੀ ਕੰਮ, ਹੋਰ ਹੀ ਕੰਮ ਹੋ ਗਿਆ ਸੀ। ਹਾਂ, ਚੱਕ ਲੈ, ਹਾਂ, ਨਹੀਂ ਮਾਰਦਾ ਅੰਦਰ। ਇਹ
ਮਾਰੂਗਾ, ਕੁੱਟ ਕੇ ਮਾਰੂ।
ਮਾਰੂਗਾ, ਮਾਰਨਾ ਫਿਰ ਲੱਤ ਨਾ ਮਾਰ। ਮਾਰੂਗਾ ਤੇਰੇ ਪਰ ਖੜਾ ਹੋ ਕੇ ਬੱਕੇ ਦਾ ਮੈਂ। ਭੱਜ ਗਿਆ।
ਮਸਲ ਕੇ ਤੂੰ ਉਸ ਮਾਰ ਕੇ ਬਿੱਲੇ ਵਾਲੇ ਹੱਥ ਨੇ। ਚਲੋ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੂੰ ਅੱਜ ਸਾਰਿਆਂ ਨੂੰ। ਹਾਂ ਹਾਂ ਹਾਂ, ਚੰਗਾ ਤਾਂ ਜੀ ਮੈਂ ਜਾਣਾ, ਹੱਥ ਮਿਲਾਇਆ ਉੱਠ ਕੇ ਮੇਰੇ ਨਾਲ। ਇਹ gym ਜਾਣਾ ਮੈਂ।
ਛੱਟੇ।
ਸਤਿ ਸ੍ਰੀ ਅਕਾਲ।
ਛੱਟੇ।
ਤੇ ਠੀਕ ਆ ਭਾਈ, ਤੇ ਸਮਾਂ ਹੋ ਗਿਆ gym ਦੀ ਡਿਊਟੀ ਦਾ, ਤੇ ਇਸੇ ਦੇ ਨਾਲ ਆਪਣੇ ਪ੍ਰੋਗਰਾਮ ਦੀ ਸਮਾਪਤੀ ਦਾ ਵੀ ਵੇਲਾ ਹੋ ਗਿਆ। ਤੇ ਮਾਤਾ ਜੀ ਸਤਿ ਸ੍ਰੀ ਅਕਾਲ।
ਧੰਨਵਾਦ ਤੇ ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ।
ਸਹਿਜ
ਧਾਰ ਕੱਢਣ ਲੱਗ ਗਈ ਮੈਂ ਵੀ।
ਤੇ ਚੱਲਦੇ ਆ ਹੁਣ gym ਦੀ ਡਿਊਟੀ ਲਾਉਣੇ ਆ ਜਾ ਕੇ, ਤੇ ਮਿਲਦੇ ਆ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਅੱਜ ਦਾ ਪ੍ਰੋਗਰਾਮ ਆਪਣਾ ਇੰਨਾ ਕੁ ਸੀਗਾ, ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਤੇ ਜੁੜੇ ਰਹੋ channel ਦੇ ਨਾਲ। ਇਹ ਕੀ ਕਰੀ ਵਰਦਾ ਪੁੱਤਰ ਓਏ?
ਮਹਿੰਦੀ ਲਈ।
ਠੀਕ ਹੈ, ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ, ਤੇ ਸਤਿ ਸ੍ਰੀ ਅਕਾਲ ਬੁਲਾਓ ਬੇਟੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅੱਛੀ ਭਤੀਜੀ, ਪਿਆਰੀ ਭਤੀਜੀ ਸਹਿਜ, ਤੇ ਇਹਨਾਂ ਦਾ channel ਸਹਿਜ ਤਾਜ ਜਰੂਰ subscribe ਕਰਿਓ, SAHIJTAJ ਤਾਜ। ਤੇ ਮਿਲਦੇ ਆ ਕੱਲ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।